ਇਹਨਾਂ ਨੂੰ ਲੱਡੂਆਂ ਨਾਲ ਤੋਲਣ ਦੀ ਰਸਮ ਕੀਤੀ ਜਾ ਰਹੀ ਹੈ। ਲੱਡੂਆਂ ਦੇ ਨਾਲ ਤੋਲਾ ਗਿਆ, ਇਹ ਦੇਖੀਏ।
ਮਨਜੀਤ ਸਿੰਘ ਜੀ ਦੁਆਰਾ ਲੱਡੂਓਂ ਸੇ
ਇਹ ਇਲਾਕਾ ਸੀਗਾ, ਕਾਰਪੋਰੇਸ਼ਨ ਦੇ ਵਿੱਚ ਆ ਜਾਣਾ ਚਾਹੀਦਾ ਸੀਗਾ, ਪਰ ਅਸੀਂ ਕੋਸ਼ਿਸ਼ ਬਹੁਤ ਕੀਤੀ, ਸਰਕਾਰ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇੱਕ ਦਿਨ ਆ ਗਿਆ ਜੋ ਅੱਜ ਅਸੀਂ ਕਾਰਪੋਰੇਸ਼ਨ ਦਾ ਹਿੱਸਾ ਬਣ ਚੁੱਕੇ ਹਾਂ। ਸਾਨੂੰ ਅੱਜ ਬਲੌਂਗੀ ਵਾਸੀਆਂ ਨੂੰ ਮਾਣ ਮਹਿਸੂਸ ਹੋਇਆ ਕਰੂਗਾ। ਇੰਨਾ ਸੋਹਣਾ ਸੋਹਣਾ ਬਲੌਂਗੀ ਨੂੰ ਬਣਾ ਕੇ ਦੇਵਾਂਗੇ ਕਿ ਚੰਡੀਗੜ੍ਹ ਦਾ ਪੰਜ ਸੈਕਟਰ, ਮੋਹਾਲੀ ਦਾ ਪੰਜ ਫੇਜ਼ ਔਰ ਬਲੌਂਗੀ ਬਰਾਬਰ ਹੋਣਗੇ ਸਾਰੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਹਾਨੂੰ ਸਨਮਾਨ ਕਰ ਰਹੇ?
ਮੈਂ ਧੰਨਵਾਦੀ ਹਾਂ ਬਲੌਂਗੀ ਵਾਸੀਆਂ ਦਾ, ਜਿਨ੍ਹਾਂ ਨੇ ਮੇਰਾ ਅੱਜ ਬਹੁਤ ਹੀ ਵੱਡਾ ਜਿਹੜਾ ਮਾਣ ਸਤਿਕਾਰ ਇੱਥੇ ਬੁਲਾ ਕੇ ਕੀਤਾ ਹੈ। ਸੋ ਜੋ ਮੈਨੂੰ ਆਸ ਸੀਗੀ, ਉਹ ਤੋਂ ਵੀ ਜ਼ਿਆਦਾ ਖਰੇ ਉਤਰੇ ਆ। ਜਿਹੜੇ ਬਲੌਂਗੀ ਵਾਸੀ ਨੇ, ਬਾਈ ਨੇਸ਼ੀ ਹੋ ਗਿਆ, ਬਾਵਾ ਹੋ ਗਿਆ, ਬੱਬੂ ਹੋ ਗਿਆ, ਸਾਰੇ ਮੈਂ ਸਮਝਦਾ ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ ਮੈਂਬਰ ਨੇ। ਸੋ ਵੱਡੀ ਗੱਲ ਇਹ ਆ ਕਿ ਬਹੁਤ ਦੇਰ ਪਹਿਲਾਂ ਇਹ ਇਲਾਕਾ ਸੀਗਾ, ਕਾਰਪੋਰੇਸ਼ਨ ਦੇ ਵਿੱਚ ਆ ਜਾਣਾ ਚਾਹੀਦਾ ਸੀਗਾ, ਪਰ ਅਸੀਂ ਕੋਸ਼ਿਸ਼ ਬਹੁਤ ਕੀਤੀ, ਸਰਕਾਰ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇੱਕ ਦਿਨ ਆ ਗਿਆ ਜੋ ਅੱਜ ਅਸੀਂ ਕਾਰਪੋਰੇਸ਼ਨ ਦਾ ਹਿੱਸਾ ਬਣ ਚੁੱਕੇ ਹਾਂ। ਅੱਗੇ ਅੱਗੇ ਮੈਂ ਪਹਿਲਾਂ ਵੀ ਕਿਹਾ ਕਿ ਡਿਵੈਲਪਮੈਂਟ ਦੇ ਕੰਮ ਨੇ, ਉਹ ਪੰਚਾਇਤ ਨਹੀਂ ਕਰਵਾ ਸਕਦੀ, ਉਹ ਕਾਰਪੋਰੇਸ਼ਨ ਕਰਵਾ ਸਕਦੀ ਆ, ਕਿਉਂਕਿ ਇੱਥੇ 100 ਕਰੋੜ ਰੁਪਏ ਲੱਗਣ ਵਾਲਾ ਹੈ ਬਲੌਂਗੀ ਦੇ ਵਿੱਚ। ਇਹ 10 ਲੱਖ 20 ਲੱਖ ਦਾ ਕੰਮ ਹੋਣ ਵਾਲਾ ਕੰਮ ਨਹੀਂ ਹੈਗਾ। ਅਸੀਂ ਹੁਣ ਬਲੌਂਗੀ ਦੇ ਵਿੱਚ ਇਹ ਸਹੂਲਤਾਂ ਦੀ ਲੋੜ ਹੈ, ਹਸਪੀਟਲ ਦੀ ਲੋੜ ਹੈ, ਸਕੂਲ ਦੀ ਵੱਡੇ ਦੀ ਲੋੜ ਹੈ, ਕਾਲਜ ਦੀ ਲੋੜ ਹੈ, ਈਵਨ ਕਿ ਆਪਾਂ ਨੇ ਕੋਈ ਪਾਰਕ ਬਣਾਉਣੇ ਨੇ, ਸੀਵਰੇਜ ਸਿਸਟਮ ਸੈੱਟ ਕਰਨਾ ਹੈਗਾ, ਪਾਣੀ ਸਾਫ਼ ਸੁਥਰਾ ਦੇਣਾ ਹੈਗਾ, ਔਰ ਜਿਹੜੀ ਪਟਿਆਲੇ ਕੀ ਰੌ ਹੈਗੀ ਆ, ਉਹ ਲਈਅਰ ਵੈਲੀ ਦੇ ਰੂਪ ਦੇ ਵਿੱਚ ਲੈ ਕੇ ਆਉਣਾ ਹੈ ਕਿ ਸਾਰੇ ਲੋਕ ਉੱਥੇ ਸੈਰ ਕਰ ਸਕਣ। ਸੋ ਮੈਂ ਸਮਝਦਾ ਕਿ ਜਿਹੜੇ ਬੱਚੇ ਕੱਲ੍ਹ ਆਪਣੇ ਆਪ ਨੂੰ ਇਹ ਸਮਝਦੇ ਸੀ ਕਿ ਅਸੀਂ ਆਪਣੇ ਦੋਸਤਾਂ ਨੂੰ ਘਰੇ ਨਹੀਂ ਲੈ ਕੇ ਆਉਂਦੇ, ਕਿਉਂਕਿ ਚੰਗੇ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਸ਼ਰਮ ਆਉਂਦੀ ਸੀ ਕਿ ਯਾਰ ਇਹ ਕੀ ਜਾ ਕੇ ਘਰੇ ਦਿਖਾਵਾਂਗੇ। ਸੋ ਸਾਨੂੰ ਅੱਜ ਬਲੌਂਗੀ ਵਾਸੀਆਂ ਨੂੰ ਮਾਣ ਮਹਿਸੂਸ ਹੋਇਆ ਕਰੂਗਾ। ਇੰਨਾ ਸੋਹਣਾ ਸੋਹਣਾ ਬਲੌਂਗੀ ਨੂੰ ਬਣਾ ਕੇ ਦੇਵਾਂਗੇ। ਨਵੀਆਂ ਸੜਕਾਂ ਹੋਣਗੀਆਂ, ਪਲੇ ਗਰਾਊਂਡ ਹੋਣਗੇ, ਪਾਰਕ ਹੋਣਗੇ, ਸਾਫ਼ ਸੁਥਰਾ ਸਿਸਟਮ ਸਾਰਾ ਹੋਏਗਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਚੰਡੀਗੜ੍ਹ ਦਾ ਪੰਜ ਸੈਕਟਰ, ਮੋਹਾਲੀ ਦਾ ਪੰਜ ਫੇਜ਼ ਔਰ ਬਲੌਂਗੀ ਬਰਾਬਰ ਹੋਣਗੇ ਸਾਰੇ।
ਲਿਆ ਸੀ, ਬੜਮਾਜਰਾ ਨੂੰ ਨਹੀਂ ਲਿਆ ਗਿਆ ਕੀ?
ਦੇਖੋ, ਸਰਕਾਰ ਨੇ ਧੱਕੇਸ਼ਾਹੀ ਕੀਤੀ ਆ। ਸੋ ਅਸੀਂ ਸਾਡੀ ਜਿਹੜੀ ਕੋਸ਼ਿਸ਼ ਸੀਗੀ, ਉਹ ਬੜਮਾਜਰਾ ਵੀ ਨਾਲ ਪਾਇਆ ਸੀਗਾ, ਪਰ ਨਹੀਂ ਲਿਆ। ਉਹਦੇ ਵਾਸਤੇ ਵੀ ਪੈਰਵਾਈ ਕਰਾਂਗੇ ਔਰ ਉਹਨੂੰ ਵਿੱਚ ਲੈ ਕੇ ਆਵਾਂਗੇ, ਅੱਗੇ ਸਮਾਂ ਆ ਜਾਊਗਾ।
ਜੀਤੀ ਭਾਜੀ, ਪਹਿਲਾਂ ਵੀ ਕਈ ਵਾਰ ਜੋ ਬਲੌਂਗੀ ਨੂੰ ਹੱਦਬੰਦੀ ਤੇ ਲਿਆ ਗਿਆ ਸੀ, ਲੱਡੂ ਵੰਡੇ ਗਏ ਸੀਗੇ, ਲੇਕਿਨ ਫਿਰ ਵੀ ਕਿਸੇ ਨਾ ਕਿਸੇ ਕਾਰਨ ਤੋਂ ਰਹਿ ਜਾਂਦਾ ਸੀਗਾ। ਤੇ ਇਸ ਵਾਰ ਕੀ ਲੱਗਦਾ ਕਿ
ਇਹ ਉਹ ਲੱਡੂ ਹੈ ਜਿਹੜਾ ਵਿਆਹ ਦਾ ਲੱਡੂ ਖਾ ਕੇ ਛੱਡੋ। ਇਹ ਅੱਜ ਪੱਕਾ ਲੱਡੂ ਹੈ। ਇਹ ਅੱਜ ਲੱਡੂ ਖਾਧਾ ਗਿਆ ਨਾ, ਤੇ ਇਹ ਲੱਡੂ ਦੂਜਾ ਲੱਡੂ ਨਹੀਂ ਹੈਗਾ ਡਰਾਮੇਬਾਜ਼ੀ ਵਾਲਾ, ਇਹ ਕਨਫਰਮ ਲੱਡੂ ਹੈ। ਇਹ ਲੱਡੂ ਨਾਲ ਹੁਣ ਅੱਗੇ ਦੇਖਿਓ ਵੀ ਬਣਦਾ ਕੀ ਆ। ਜੋ ਅੱਜ ਤੁਹਾਡੀ ਖੁਸ਼ੀ ਹੈ ਨਾ ਸਾਰਿਆਂ ਦੇ ਵਿੱਚ, ਔਰ ਇਹ ਖੁਸ਼ੀ ਬਰਕਰਾਰ ਰਹੂਗੀ ਹਮੇਸ਼ਾ।
ਸਿਆਸਤ ਦੀ ਗੱਲ ਕਰੀਏ ਤੇ ਬਲੌਂਗੀ ਹਮੇਸ਼ਾ ਜੋ ਸਿਆਸਤ ਦਾ ਇੱਕ ਮੇਨ ਬਿੰਦੂ ਰਿਹਾ ਹੈ, ਕੇਂਦਰ ਬਿੰਦੂ ਰਿਹਾ ਹੈ, ਤੇ ਇਸ ਵਾਰ ਵੀ ਇਹਨੂੰ ਬਾਹਰ ਕੱਢਿਆ ਗਿਆ ਸੀਗਾ ਬਲੌਂਗੀ ਨੂੰ।
ਇਹ ਅੰਨਦਾਤਾ ਮੋਹਾਲੀ ਦਾ ਬਲੌਂਗੀ, ਇੱਥੋਂ ਮੋਹਾਲੀ ਰੋਟੀ ਚੱਲਦੀ ਆ। ਸਾਰੇ ਕਾਰੋਬਾਰੀ ਬਲੌਂਗੀ ਨੂੰ ਜਾਂਦੇ ਆ ਕੰਮ ਕਾਰ ਕਰਨ ਵਾਸਤੇ ਮੋਹਾਲੀ ਦੇ ਵਿੱਚ। ਮੈਂ ਸਮਝਦਾ ਕਿ ਬਲੌਂਗੀ ਨੂੰ ਤਾਂ ਬਹੁਤ ਜਲਦੀ ਇਹ ਰੁਤਬਾ ਮਿਲਣਾ ਚਾਹੀਦਾ ਸੀਗਾ, ਲੇਟ ਮਿਲਿਆ, ਪਰ ਅਸੀਂ ਜੋ ਆਇਆ, ਜਿਵੇਂ ਦੇਰ ਆਏ ਦਰੁਸਤ ਆਏ, ਸਾਰੇ ਕੰਮ ਕਰਕੇ ਦਵਾਂਗੇ।
ਸਰ, ਕਈ ਵਾਰੀ ਤੁਸੀਂ ਕਿਹਾ, ਗੱਲ ਕੀਤੀ ਕਿ ਇੱਥੇ ਛਠ ਘਾਟ ਬਣੇਗਾ, ਛਠ ਕੇ ਲਈ ਘਾਟ ਬਣੇਗਾ।
ਬਿਲਕੁਲ, ਉਹ ਸਾਰੇ ਹਰ ਚੀਜ਼ ਜੋ ਸੁਵਿਧਾ ਦੀ ਲੋੜ ਹੈਗੀ ਆ, ਛਠ ਪੂਜਾ ਦੀ ਲੋੜ ਹੈਗੀ ਆ, ਤਾਂ ਛਠ ਪੂਜਾ ਦੇ ਜਿਹੜੇ ਪ੍ਰਬੰਧ ਆਪਾਂ ਨੇ ਪੂਜਾ ਕਰਨੀ ਆ, ਉਹ ਘਾਟ ਬਣੇਗਾ ਔਰ ਦੁਸਹਿਰਾ ਗਰਾਊਂਡ ਬਣੇਗਾ ਪ੍ਰੋਪਰ। ਹਰ ਚੀਜ਼, ਮੈਂ ਤੁਹਾਨੂੰ ਕਿਹਾ ਕਿ ਪਾਰਕ, ਗਰਾਊਂਡ, ਕਾਲਜ, ਹਸਪੀਟਲ ਔਰ ਚੰਗੀਆਂ ਸੜਕਾਂ, ਚੰਗਾ ਸੀਵਰੇਜ, ਸਾਫ਼ ਸੁਥਰਾ ਪਾਣੀ, ਹਰ ਸਹੂਲਤ ਬਲੌਂਗੀ ਦੇ ਵਿੱਚ ਹੋਏਗੀ।
ਸਰ, ਅਸੀਂ ਸੁਣਿਆ ਸੀਗਾ ਤੁਸੀਂ ਰਾਓ ਬਾਰੇ ਕਿਹਾ ਸੀਗਾ ਕਿ ਲੋਕੀ ਮਿਸਾਲ ਦੇਣਗੇ, ਤੇ ਇਹ ਜਿਹਾ ਕੀ ਕੁਝ ਕੀਤਾ ਜਾਊਗਾ?
ਮੈਂ ਕਿਹਾ ਪਟਿਆਲੇ ਦੀ ਰਾਅ ਨੂੰ, ਜਿਹਨੂੰ ਅੱਜ ਗੰਦਾ ਨਾਲਾ ਕਿਹਾ ਜਾਂਦਾ ਹੈਗਾ, ਲੇਜ਼ਰ ਵੈਲੀ ਬਣਾ ਦਾਂਗੇ। ਲੋਕ ਸੈਰ ਕਰਿਆ ਕਰਨਗੇ ਔਰ ਕੋਈ ਮਹਿਸੂਸ ਕਰਿਆ ਕਰਨਗੇ, ਬਾਹਰੋਂ ਆ ਕੇ ਲੋਕ ਸੈਰ ਕਰਿਆ ਕਰਨਗੇ ਕਿ ਵਾਕਈ ਕੋਈ ਜਗ੍ਹਾ ਹੈਗੀ ਆ।
ਪਟਿਆਲੇ ਦੀ ਰਾਓ ਦਾ ਵੀ ਏਰੀਆ ਵੱਡਾ ਸੀਗਾ, ਬਹੁਤ ਛੋਟਾ ਹੋ ਗਿਆ ਉਹ।
ਉਹਦੀ ਮੈਂ ਉਹਦੀ ਗੱਲ ਕਰ ਰਿਹਾ ਜੀ। ਉਹਨੂੰ ਤੁਸੀਂ ਅੱਗੇ ਦੇਖਿਓ ਕਿਹੋ ਜਿਹਾ ਡਿਵੈਲਪ ਕਰਦੇ ਆ। ਲਾਈਟਿੰਗ ਹੋਈ ਉਹਦੇ ਉੱਪਰ, ਪ੍ਰੋਪਰ ਟਰੈਕ ਬਣਾਏ ਜਾਣਗੇ ਤੇ ਚੰਗਾ ਉਹ ਲੈਂਡਸਕੇਪਿੰਗ ਕਰਕੇ ਵਧੀਆ ਬਣਾਇਆ ਜਾਏਗਾ।
ਠੀਕ ਹੈ ਜੀ, ਠੀਕ ਹੈ ਜੀ।